ਬਾਪੂ ਸਤਿ ਸ੍ਰੀ ਅਕਾਲ। ਕਿਵੇਂ ਬਾਪੂ?
ਮੈਂ ਟਾਈਮ ਪੂਰਾ ਕਰੀ
ਤਕੜੇ ਹੋ?
ਤਕੜੇ ਬਸ ਏਦਾਂ ਹੀ ਆ। ਹੁਣ ਮਾਲ ਤਿਆਰ ਹੁੰਦਾ ਚੱਕਾ ਨਹੀਂ ਜਾਂਦਾ, ਸਾਰਾ ਵਧੀਆ ਦਾ ਹੁੰਦਾ ਤੇ ਵੇਚਿਆ ਕਰੀਏ 50 100 ਢਾਈ ਲੱਖ ਰੁਪਈਆ ਆ, ਸਾਰਾ ਮਾਲ ਤਿਆਰ ਹੀ ਆ।
ਹੂੰ ਹੂੰ। ਤੇਰਾ ਨਾਂ ਕੀ ਹੈ ਬਾਪੂ?
ਕੁਲਦੀਪ ਸਿੰਘ, ਕੁਲਦੀਪ ਸਿੰਘ।
ਹੈਂ? ਕੁਲਦੀਪ ਬਾਪੂ, ਤੇਰਾ ਤੂੰ ਐਸ ਉਮਰ 'ਚ ਯਾਰ ਮਿਹਨਤ ਕਰਦਾ ਇੰਨੀ, ਬਹੁਤ ਵਧੀਆ ਗੱਲ ਆ। ਸਾਡੇ ਵਰਗੇ ਮੁੰਡਿਆਂ ਖੁੰਡਿਆਂ ਨੂੰ ਸਿੱਖਣਾ ਚਾਹੀਦਾ ਤੇਰੇ ਤੋਂ ਦੇਖ ਕੇ ਯਾਰ।
ਕੰਮ ਤਾਂ ਆ ਬੋਰੀ
ਰਾਤ ਨੂੰ ਬਾਪੂ ਦਿਖਣੋਂ ਹਟ ਜਾਂਦਾ,
6 ਵਜੇ ਖਤਮ ਹੁੰਦਾ ਬਿਲਕੁਲ।
6 ਵਜੇ ਹਨੇਰਾ ਹੋ ਜਾਂਦਾ ਪੂਰਾ ਅੱਖਾਂ ਮੂਹਰੇ,
ਕੋਈ ਨਾ ਪਾਣੀ, ਨਾ ਗਲਾਸ, ਨਾ ਰੋਟੀ, ਕੁਛ ਨਹੀਂ ਮਿਲਿਆ।
ਕੁਝ ਨਹੀਂ ਦਿਖਦਾ। ਠੀਕ ਹੈ ਬਾਪੂ, ਬੱਚੇ ਕਿੰਨੇ ਆ?
ਬੱਚੇ ਇੱਕ ਕੁੜੀ ਆ, ਇੱਕ ਮੁੰਡਾ ਵਾ।
ਹਾਂ।
ਕੁੜੀ ਕੱਲ੍ਹ ਇਲਾਜ ਵਿਆਹੀ ਗਈ ਨਾ, ਉਹ ਮੇਰੀ ਤੇ ਕੁੜੀ ਆ।
ਅੱਛਾ, ਕੁੜੀ ਵਿਆਹੀ ਗਈ।
ਆਹ ਜਾਣੀ ਕਿ
ਤੇ ਮੁੰਡਾ ਉਹ ਕਿੱਥੇ ਆ?
ਮੁੰਡਾ ਇੱਕ ਆ। ਉਹ ਭਰਾਵਾ ਐਸ਼ ਪ੍ਰਸਤੀ ਆ।
ਅੱਛਾ।
ਮੈਨੂੰ ਪਰਸੋਂ ਆਇਆ ਸੀ, ਮਾੜਾ ਇੱਕ ਮਿੰਟ ਖੜਾ ਹੋਇਆ ਤੇ ਉਹ ਮੈਂ ਦੱਸ ਕੇ ਗਿਆ ਸੀ, ਕਹਿੰਦਾ ਆਹ ਕੰਮ ਹੋਇਆ।
ਹਾਂ। ਕੀ ਕਹਿੰਦਾ?
ਮੈਂ ਕਿਹਾ ਯਾਰ ਮੈਂ ਇੰਨੀ ਰਾਤ ਨੂੰ ਕੋਈ ਜਾ ਨਹੀਂ ਸਕਦਾ, ਨਾ ਮੈਨੂੰ ਕੋਈ ਨਜ਼ਰ ਆਉਂਦਾ।
ਹੂੰ ਹੂੰ।
ਮੈਂ ਕਿਹਾ
ਤੇ ਬਾਪੂ ਰਾਤ ਨੂੰ ਸੌਣਾ ਕਿੱਥੇ ਆ?
ਇੱਥੇ ਵੀ
ਇੱਥੇ ਸੌ ਜਾਂਦਾ। ਇੱਥੇ ਪਹਿਲਾਂ ਬਾਪੂ ਕੀ ਕੰਮ ਕਰਦਾ ਸੀ ਤੂੰ?
ਮੈਂ ਨਟ ਬੋਲਟ ਦਾ ਕੰਮ ਕਰਦਾ ਸੀ ਸ਼ੁਰੂ ਤੋਂ।
ਸ਼ੁਰੂ ਤੋਂ ਹੀ ਨਟ ਬੋਲਟ ਦਾ ਕੀ?
ਨਟ ਬੋਲਟ ਬਣਾਉਂਦਾ ਸੀ ਮੈਂ।
ਤੇ ਹੁਣ ਆਹ ਚਾਬੀਆਂ ਪਾਨੇ ਰੱਖੇ ਬਾਪੂ, ਇਹਦਾ ਕੀ?
ਇਹ ਤਾਂ ਮੇਰਾ ਹੀ ਆ,
ਇਹ ਚਾਬੀ ਇਹ ਨਹੀਂ ਹੈ।
ਇਹ ਕੀ ਕਰਦੇ ਬਾਪੂ ਜੀ?
ਇਹ ਤਾਂ ਬਸ ਆਪਣਾ ਕਾਗਜ਼ ਇਕੱਠੇ ਕਰਕੇ ਦਵਾਈ ਪਾਉਂਦੇ ਆ।
ਅੱਛਾ, ਇਹ ਤੇਰੀ ਦੁਕਾਨ ਆ?
ਇਹ ਮੇਰਾ ਹੁੰਦਾ।
ਅੱਛਾ, ਤੇਰਾ ਕੀ ਨਾਮ ਬਾਈ?
ਮੇਰਾ ਰਜਿੰਦਰ ਕੁਮਾਰ।
ਰਜਿੰਦਰ ਕੁਮਾਰ ਬਾਈ, ਤੁਸੀਂ ਕਿੰਨੇ ਕੁ ਟਾਈਮ ਤੋਂ ਦੇਖਦੇ ਹੋ ਬਾਪੂ ਨੂੰ ਇੱਥੇ?
ਬਾਪੂ ਨੂੰ ਮੈਨੂੰ ਹੋ ਗਏ 4-5 ਸਾਲ।
ਇੱਥੇ ਹੀ ਸੌਂਦੇ ਆ?
ਇੱਥੇ ਪੈਂਦੇ ਆ, ਪੂਰਾ ਠੰਡ ਵੀ ਇੱਥੇ ਕੱਟੀ ਨੇ, ਸਾਰੇ ਠੰਡ ਗਏ ਪੇਸੇ ਸਾਰੇ ਸਾਰੇ ਇੱਥੇ ਹੀ ਕੱਟੇ ਆ, ਕੰਬਲ ਲੈ ਕੇ ਆ ਪੱਲੀ ਪਰ।
ਸਰਦੀਆਂ ਵੀ ਇੱਥੇ ਕੱਟੀਆਂ।
ਆਹ ਤਰਪਾਲ ਪੁਲਿਸ ਵਾਲੇ ਦੇ ਗਏ ਸੀਗੇ ਤੇ ਕੰਬਲ ਦੇ ਗਏ ਸੀ,
ਚੱਲ ਧੰਨਵਾਦ ਆ ਪੁਲਿਸ ਵਾਲਿਆਂ ਦਾ ਬਾਪੂ, ਜਿਹੜੇ ਤੈਨੂੰ ਤਰਪਾਲ ਦੇ ਗਏ ਹਨਾ।
ਅੱਜ ਰੋਟੀ ਵੀ ਦੇ ਗਏ।
ਅੱਛਾ ਹੈਂ ਬਾਪੂ, ਅਸੀਂ ਤੇਰੇ ਪੁੱਤ ਬਣਨ ਆਏ ਆ ਯਾਰ, ਤੂੰ ਸਾਡਾ ਬਾਪੂ ਬਣੇਗਾ?
ਮਹਾਰਾਜ ਤੁਹਾਨੂੰ ਪਹਿਲੇ ਦੱਸਿਆ ਵੀ ਮੇਰਾ ਕੰਮ ਹੁੰਦਾ ਨਹੀਂ 5 ਵਜੇ ਤੋਂ ਬਾਅਦ। ਇਹ
ਔਰ ਕੋਈ ਕੰਮ ਕਰਾਉਣਾ ਹੀ ਨਹੀਂ ਬਾਪੂ ਤੇਰੇ ਤੋਂ। ਹੁਣ ਤੇਰੀ ਉਮਰ ਕੰਮ ਕਰਨ ਦੀ ਯਾਰ, ਫੇਰ 76 ਸਾਲ ਦਾ ਬਾਪੂ ਹੋਵੇ ਸਾਡਾ, ਤੇ ਹੁਣ ਇਹ ਕੰਮ ਕਰੂਗਾ ਬਾਪੂ?
76 ਸਾਲ ਦੀ ਹੋ ਗਈ। ਪਰ ਕਰਨਾ ਤਾਂ ਪੈਂਦਾ ਹੀ ਹੈ ਭਾਈ ਰੋਟੀ ਕਰਕੇ।
ਨਹੀਂ, ਹੁਣ ਤੈਨੂੰ ਬੈਠੇ ਨੂੰ ਰੋਟੀ ਮਿਲੇ, ਵਧੀਆ ਮੰਜਾ ਬਿਸਤਰਾ ਮਿਲੇ, ਰੋਜ਼ ਨਹਾਉਣ ਨੂੰ ਧੋਣ ਨੂੰ ਸਾਫ਼ ਸੁਥਰੇ ਧੋਤੇ ਹੋਏ ਕੱਪੜੇ ਮਿਲਣ, ਹੋਰ ਕੀ ਚਾਹੀਦਾ ਬਾਪੂ?
ਜਾ ਨਹੀਂ ਠੀਕ,
ਚੱਲੀਏ ਫਿਰ,
ਐਸੇ ਨਹੀਂ ਮੈਂ ਜਾ ਸਕਦਾ।
ਤੈਨੂੰ ਲੈਣ ਆਏ ਆ ਬਾਪੂ ਅਸੀਂ।
ਉਹ ਮਹਾਰਾਜ ਮੇਰਾ ਸਾਰਾ
ਆ ਦੇਖ, ਬਾਊ ਜੀ ਨੇ ਤੈਨੂੰ ਸਾਨੂੰ ਫੋਨ ਕੀਤਾ ਸੀ, ਬਾਊ ਜੀ ਨੇ ਵੀਡੀਓ ਭੇਜੀ ਤੁਹਾਡੀ, ਉਹ ਕਹਿੰਦੇ ਬਾਪੂ ਦੀ ਬਹੁਤ ਮਾੜੀ ਹਾਲਤ ਆ, ਉਹਦੀ ਮਦਦ ਕਰੋ ਜਾ ਕੇ।
ਉਹ ਆਏ ਸੀ ਪਰਸੋਂ,
ਆਏ ਸੀ ਨਾ ਸਰਦਾਰ ਜੀ ਵੀ ਆਏ ਸੀ ਇੱਕ, ਉਹ ਸਾਡੀ ਟੀਮ ਦੇ ਮੈਂਬਰ ਹੀ ਸੀਗੇ ਉਹ, ਕੁਲਵੰਤ ਸਿੰਘ।
ਉਹ ਸਰਦਾਰ ਜੀ ਦਾ ਇੱਥੇ ਖੜੇ ਸੀ। ਪਹਿਲੇ ਮਾਈ ਆਈ ਸੀ ਇੱਕ, ਉਹ ਗੱਲ ਕਰਕੇ ਗਈ, ਫਿਰ ਉਹ ਆ ਗਏ।
ਹਾਂ ਹਾਂ।
ਤੇ ਹੋਰ ਨਾ ਕੋਈ ਗੱਲ ਨਹੀਂ ਕੀਤੀ ਆਪਾਂ ਆਏ।
ਨਹੀਂ ਬਾਪੂ ਦੇਖ ਕਿਵੇਂ ਕੀ ਹਾਲਤ ਆ, ਕਿੰਨਾ ਮੁਸ਼ਕ ਮਾਰਦਾ ਕੱਪੜਿਆਂ ਚੋਂ ਬਾਪੂ।
ਕਿੰਨੇ ਕੱਪੜੇ ਗਰਮੀ 'ਚ ਪਾਏ, ਦੇਖੋ ਕਿੰਨੇ ਸ਼ਰਟਾਂ ਪਾਈਆਂ ਹੋਈਆਂ, ਕਿੰਨੇ ਝੱਗੇ ਪਾਏ ਬਾਪੂ।
ਉਹ ਇਹ ਵੀ ਲੋਕੀ ਕੋਈ ਨਾ ਕੋਈ ਦੇ ਜਾਂਦਾ ਵਿਚਾਰਾ।
ਹਾਂ, ਪਰ ਬਾਪੂ ਹੁਣ ਰੁਲਣਾ ਨਹੀਂ ਯਾਰ ਮੇਰੇ ਬਾਪੂ ਨੇ। ਕੀ ਨਾਂ ਦੱਸਿਆ ਬਾਪੂ?
ਕੁਲਦੀਪ ਸਿੰਘ।
ਸਰਜੀਤ ਸਿੰਘ, ਸਨ ਆਫ
ਰਾਮ ਸਿੰਘ।
ਹੈ ਰਾਮ ਸਿੰਘ।
ਰਾਮ ਸਿੰਘ।
ਤੇ ਰਾਮ ਸਿੰਘ ਜੀ, ਤੁਹਾਡਾ ਪਿੱਛਾ ਕਿੱਥੋਂ ਦਾ, ਪਿੰਡ ਕਿਹੜਾ ਵਾ ਤੁਹਾਡਾ?
ਅੰਬਾਲਾ। ਪਿੰਡ ਰਾਮਪੁਰਾ।
ਅੰਬਾਲਾ ਸ਼ਹਿਰ, ਰਾਮਪੁਰਾ ਪਿੰਡ, ਘੱਗਰ ਦੇ ਉੱਤੇ।
ਘੱਗਰ ਦੇ ਉੱਤੇ।
ਇਹ ਪਹਿਲਾਂ ਪੰਜਾਬ 'ਚ ਹੀ ਪੈਂਦਾ ਸੀ, ਬਾਅਦ 'ਚ ਫਿਰ ਹਰਿਆਣੇ ਚਲਾ ਗਿਆ।
ਮੈਂ ਉੱਥੇ ਹੀ ਪੈਦਾ ਹੋਇਆ ਸੀ।
ਰਾਮਪੁਰੀ।
ਰਾਮਪੁਰੀ। ਉੱਥੋਂ ਮੈਂ ਆਪਣੇ ਨਾਨਕੇ ਆ ਗਿਆ ਹੁਸ਼ਿਆਰਪੁਰ।
ਹਾਂ, ਹੁਸ਼ਿਆਰਪੁਰ ਕਿਹੜਾ ਪਿੰਡ?
ਸ਼ਹਿਰ ਦੇ ਵਿੱਚ ਹੀ ਸੀ।
ਸ਼ਹਿਰ 'ਚ ਹੀ ਸੀ।
ਉੱਥੇ ਮੇਰੇ ਨਾਨਕੇ ਰਹਿੰਦੇ ਸੀ, ਉਹਨਾਂ ਨੇ ਪੜ੍ਹਾਇਆ ਲਿਖਾਇਆ।
ਕਿੰਨਾ ਪੜ੍ਹਿਆ ਬਾਪੂ?
ਪੜ੍ਹਿਆ ਤਾਂ ਪੰਜ ਛੇ ਜਮਾਤਾਂ ਹੀ ਆ।
5-6 ਪੜ੍ਹਿਆ, ਪਰ ਲਿਖਾ ਪੜ੍ਹੀ ਕਰ ਲੈਂਦਾ ਸੀ ਆਪਦੇ ਜੋਗੀ।
ਸਾਰਾ ਕੁਝ ਕਰ ਲੈਂਦਾ ਮੈਂ, ਲਿਖ ਪੜ੍ਹ ਕਰ ਲੈਂਦਾ ਸੀ, ਕੰਮ ਜਿਹੜਾ ਹੁੰਦਾ ਰੋਟੀ ਵੀ ਪਕਾ ਲੈਂਦਾ ਸੀ, ਚਾਹ ਵੀ ਬਣਾ ਲੈਂਦਾ ਸੀ, ਸਾਰੇ ਕੰਮ ਜਾਣਦਾ।
ਹੂੰ
ਆ ਇੰਨਾ ਮਾਲ ਪਿਆ, ਇਹ ਕਿੰਨੀਆਂ ਆਈਟਮਾਂ ਪਈਆਂ, ਸਾਰੀਆਂ ਮੈਂ ਸਵੇਰੇ ਛਾਣਨੀਆਂ।
ਹੂੰ ਹੂੰ ਹੂੰ। ਇਹ ਗੱਤਾ ਗੁੱਤਾ ਇਕੱਠਾ ਕਰਕੇ, ਬੋਤਲਾਂ ਬਾਤਲਾਂ ਇਕੱਠੀਆਂ ਕਰਕੇ ਆਲੇ ਦੁਆਲਿਓ ਤੇ ਵੇਚ ਕੇ ਇਹਦੇ ਨਾਲ ਰੋਟੀ ਖਾਣਾ।
ਇਹਨਾਂ ਨਹੀਂ ਖਾਣਾ।
5 ਸਾਲ ਹੋ ਗਏ ਹੈ।
ਇਹ ਤੜਕੇ ਉੱਠ ਕੇ ਫਿਰ ਵੇਚਣ ਜਾਂਦੇ ਆ ਤੁਰ ਕੇ, ਘੰਟਾ ਘੰਟਾ ਘਰ ਉੱਥੇ ਵੇਚ ਕੇ ਫਿਰ ਆਉਂਦੇ ਤੁਰ ਕੇ ਆਉਂਦੇ।
ਉਹ ਉੱਥੇ ਘੰਟਾ ਘਰ ਵੇਚ ਕੇ ਆਉਂਦੇ। ਵਾਹ ਸਰਜੀਤ ਸਿੰਘ,
ਹੁਣ ਆਹ ਬੋਰਾ ਭਾਰੀ ਹੋ ਗਿਆ ਗੱਲ,
ਚੱਕਿਆ ਨਹੀਂ ਗਿਆ।
ਚੱਕਿਆ ਨਹੀਂ, ਮੈਂ ਪਿਆ ਰਿਹਾ ਮੈਨੂੰ ਕੰਮ ਨਹੀਂ।
ਧੰਨ ਬਾਪੂ ਸਰਜੀਤ ਸਿੰਘ। ਦੇਖੋ ਰੋਟੀ ਲਈ ਬਾਪੂ, ਰੋਟੀ ਲਈ ਆ ਬੋਰਾ ਕਿੰਨਾ ਭਾਰਾ ਵਾ। ਇਹ ਤੁਹਾਡਾ ਸਿੱਟਿਆ ਹੋਇਆ ਕੂੜਾ ਕਵਾੜਾ, ਡੱਬੇ ਡੱਬੀਆਂ, ਗੱਤੇ ਦੇ ਆਲੇ ਦੁਆਲੇ ਦੁਕਾਨਾਂ ਦੇ ਮੂਹਰੇ ਇਕੱਠੇ ਕਰਕੇ ਸਰਦਾਰ ਸਰਜੀਤ ਸਿੰਘ ਸਿਰ ਤੇ ਰੱਖ ਕੇ ਪੰਡ 76 ਸਾਲ ਦੀ ਉਮਰ 'ਚ 6 ਵਜੇ ਤੋਂ ਪਹਿਲਾਂ ਪਹਿਲਾਂ ਟਿਕਾਣੇ ਤੇ ਪਹੁੰਚਣਾ ਵਾਪਸ। ਜੇ 6 ਤੋਂ 5 ਮਿੰਟ ਵੀ ਉੱਤੇ ਹੋ ਗਏ, ਅੰਧਰਾਤਾ ਹੋ ਜਾਂਦਾ। ਅੰਧਰਾਤਾ ਕਹਿੰਦੇ ਆ ਇਸ ਬਿਮਾਰੀ ਨੂੰ। ਇਹਦੇ ਵਿੱਚ ਕੀ ਹੁੰਦਾ, ਜਦੋਂ ਦਿਨ ਢਲ ਗਿਆ, ਸੂਰਜ ਢਲ ਜਾਂਦਾ, ਅੱਖਾਂ ਤੋਂ ਦਿਖਣਾ ਬੰਦ ਹੋ ਜਾਂਦਾ। ਸਾਨੂੰ ਤਾਂ ਹਨੇਰੇ 'ਚ ਵੀ ਥੋੜਾ ਥੋੜਾ ਮਹਿਸੂਸ ਹੁੰਦਾ, ਦਿਖਦਾ। ਇਹਨਾਂ ਦਾ ਇਹ ਸਿਸਟਮ ਆ, ਜਦੋਂ ਦਿਨ ਛਿਪ ਗਿਆ ਅੱਖਾਂ ਤੋਂ ਅੰਨੇ ਹੋ ਗਏ। ਤੇ ਸਰਦਾਰ ਸਰਜੀਤ ਸਿੰਘ ਦੇ ਇੱਕ ਪੁੱਤ ਵੀ ਆ ਘਰ, ਉਹ ਐਸ਼ ਪ੍ਰਸਤੀ 'ਚ ਹੀ ਹੈ ਬਾਪੂ ਕਹਿੰਦਾ ਆਪਦੀ 'ਚ। ਉਹਨੂੰ ਕੋਈ ਫਰਕ ਨਹੀਂ ਪੈਂਦਾ ਬਾਪੂ ਮਰੇ ਜਾਂ ਜੀਵੇ।
ਇੱਕ ਮਿੰਟ ਨਹੀਂ ਖੜਾ ਹੋਇਆ, ਬਸ ਇੰਨੀ ਗੱਲ ਕਹਿ ਗਿਆ ਬਈ ਇਹਦਾ ਕੰਮ ਹੋ ਗਿਆ, ਮੈਂ ਚੁੱਪ।
ਕੀ ਕਹਿੰਦਾ?
ਕੋਈ ਵੀ ਕੰਮ ਨਹੀਂ ਕਿ ਰਹਿ ਗਿਆ, ਘਰ ਦਾ ਪੈ ਗਿਆ।
ਹੂੰ। ਉਹ ਕਿੱਥੇ ਰਹਿੰਦਾ ਹੁਣ?
ਉਹੀ ਤਾਂ ਮੈਨੂੰ ਨਹੀਂ ਦੱਸਦਾ ਵੀ ਰਹਿੰਦਾ ਕਿੱਥੇ।
ਅੱਛਾ, ਤੈਨੂੰ ਦੱਸਦਾ ਹੀ ਨਹੀਂ ਕਿੱਥੇ ਰਹਿੰਦਾ। ਵਿਆਹ ਭਰਿਆ।
ਉਹ ਗੱਲ ਪਰ ਹਾਂ, ਉਹ ਗੱਲ ਬੜਾ ਤਕੜੇ ਘਰ ਵਿਆਹ ਹੋਇਆ ਦਿੱਲੀ।
ਹੂੰ ਹੂੰ।
ਉਹ ਹੈਗੇ ਕਰੋੜਪਤੀ, ਰੇਲਵੇ ਦੇ ਅਫਸਰ ਸੀਗੇ ਉਹ, ਫਿਰ ਉਹਨਾਂ ਨੂੰ ਬੈਗ ਦੇਈ ਜਾਂਦੇ ਆ।
ਕੋਈ ਨਾ ਬਾਪੂ, ਮੈਂ ਵੀ ਤੇਰਾ ਪੁੱਤ ਆ, ਮੈਂ ਬਾਹਲੇ ਤਕੜੇ ਘਰੇ ਨਹੀਂ ਵਿਆਹ ਹੋਇਆ, ਠੀਕ ਹੈ, ਮੈਂ ਠੀਕ ਠਾਕ ਘਰੇ ਵਿਆਹ ਹੋਇਆ। ਤੂੰ ਸਾਡਾ ਪਿਓ ਆ ਯਾਰ ਬਾਪੂ, ਅਸੀਂ ਤੇਰੀ ਸੇਵਾ ਕਰਾਂਗੇ। ਤੇ ਬਾਪੂ ਸਰਜੀਤ ਸਿੰਘ ਵਰਗੇ ਬਹੁਤ ਸਾਰੇ ਬਜ਼ੁਰਗ ਨੇ ਯਾਰ ਬਾਈ।
ਕੁਲਦੀਪ।
ਕੁਲਦੀਪ ਸਿੰਘ, ਸੌਰੀ ਬਾਪੂ ਮੈਂ ਭੁੱਲ ਗਿਆ ਸੀ। ਕੁਲਦੀਪ ਸਿੰਘ। ਕੁਲਦੀਪ ਸਿੰਘ, ਤੇਰੇ ਕਿੰਨੇ ਭਰਾ?
ਅਸੀਂ ਦੋ ਭਰਾ ਸੀ।
ਅੱਛਾ, ਡੈਡੀ ਤੁਹਾਡੇ ਪਿਤਾ ਜੀ ਕੀ ਕਰਦੇ ਸੀ, ਰਾਮ ਸਿੰਘ ਜੀ?
ਉਹ ਖੇਤੀਬਾੜੀ ਕਰਦੇ ਸੀ ਪਿੰਡਾਂ 'ਚ, ਉਹ ਖੇਤੀਬਾੜੀ ਹੁੰਦੀ ਸੀ।
ਓਕੇ, ਆਪਦੀ ਜ਼ਮੀਨ ਸੀ ਜਾਂ ਸੀ ਰਲਦੇ ਸੀਰੀ ਰਲਦੇ ਸੀ?
ਉਹ ਮਹਾਰਾਜ ਇਹ ਸੱਤ ਭਰਾ ਸੀ। ਇਹਨਾਂ ਦਾ ਆਪਾਂ ਨੂੰ ਕੋਈ ਲੇਖਾ ਜੋਖਾ ਨਹੀਂ। ਮੈਂ ਨੈਣਾ ਦਾ ਹੁੰਦੇ ਦਾ ਛੱਡਤਾ ਸੀਗਾ ਮੇਰੇ ਨਾਨਕੇ Hasanpur.
ਅੱਛਾ, ਛੋਟੇ ਹੁੰਦੇ ਨੇ ਅੱਡ।
ਮੈਂ ਉੱਥੇ ਪੜ੍ਹਿਆ, ਉੱਥੇ ਗਿਆ, ਉੱਥੇ ਹੀ ਸਾਡੇ ਨਾਨਕੇ ਨਾਨੇ ਨੇ ਪੜ੍ਹਾਇਆ।
ਅੱਖ ਚੋਂ ਪਾਣੀ ਨਿਕਲ ਜਾਂਦਾ ਬਾਪੂ।
ਤਾਂ ਦਵਾਈ ਮੈਂ ਕੱਲ੍ਹ ਲਿਆਇਆ ਸੀਗਾ, ਇਹ ਨਹੀਂ ਹਟਦੀ।
ਹਾਂ।
ਆਪਰੇਸ਼ਨ ਪਹਿਲੇ ਕਰਾਇਆ ਸੀ ਜੈਨ ਧਰਮਸ਼ਾਲਾ ਤੋਂ,
ਕਿਸੇ ਜੈਨ ਧਰਮਸ਼ਾਲਾ ਚੋਂ ਕਿਹੜੀ ਦਵਾਈ ਹੈ ਦਿਖਾ ਤਾ ਜੇ। ਅੱਛਾ, ਇਹ ਤਾਂ ਹੋਮੋਪੈਥੀ ਦੀ ਹੈ, ਖਾਣ ਵਾਲੀ ਦਵਾਈ ਕੋਈ ਹੈ ਨਾ?
ਹੋਮਿਓਪੈਥਿਕ ਆ। ਹਾਂਜੀ,
ਅੱਖ 'ਚ ਪਾਉਣ ਵਾਲੀ ਦਵਾਈ ਵੀ ਹੈ ਕੋਈ?
ਨਾ ਨਾ, ਇਹ
ਠੀਕ ਹੈ ਬਾਪੂ। ਤੇ ਬਾਪੂ ਆ ਤਮਾਕੂ ਵੀ ਲਾਉਣਾ ਤੂੰ?
ਉਹ ਇੱਥੇ ਕੋਈ ਨਾ ਕੋਈ ਆ ਜਾਂਦਾ ਮੰਗਣ ਵਾਲਾ ਹੈ ਹੀ ਆ। ਅੱਧੀ ਰਾਤੀ ਕੋਈ ਆ ਜਾਂਦਾ, ਕੋਈ ਕਿੱਦਾਂ ਆ ਜਾਂਦਾ ਨਾ ਜਾਂਦਾ।
ਅੱਛਾ, ਪਰ ਬਾਪੂ ਇੱਕ ਮੇਰੀ ਬੇਨਤੀ ਹੈ ਯਾਰ, ਹੁਣ ਤੂੰ ਬੁੱਢਾ ਹੋ ਗਿਆ ਹੈ, ਉਮਰ ਦੇ ਵਿੱਚ ਸੜਕ ਤੇ ਫੁੱਟਪਾਥ ਤੇ ਪਿਆ ਚੰਗਾ ਨਹੀਂ ਲੱਗਦਾ। ਤੂੰ ਹੁਣ ਸਾਡੇ ਨਾਲ ਚੱਲ ਬਾਪੂ।
ਇਸ ਟਾਈਮ ਮੈਂ ਆਪਣਾ ਪੂਰਾ ਮਾਲ ਸੰਭਾਲੂੰਗਾ ਨਾ ਜੇ ਕਿ ਦੋ ਚਾਰ ਦਿਨ।
ਹਾਂ, ਮਾਲ ਆਪਾਂ ਨਾਲ ਲੈ ਚੱਲਦੇ ਆ। ਇਹਦੇ ਅਸੀਂ ਤੈਨੂੰ 100 ਰੁਪਈਆ ਇਹ ਮਾਲ ਦਾ, 100 ਦਾ ਵਿਕ ਜੂ ਇਹ?
ਇਹ ਮਾਲ ਆ,
ਆ ਕਿੰਨੇ ਦਾ ਹੋਊਗਾ ਮਾਲ ਤੇਰਾ ਇਹ?
ਇਹ ਰੇਟ ਹੈ 70 ਰੁਪਏ ਕਿਲੋ।
10 ਰੁਪਏ ਕਿਲੋ। ਆਪਾਂ ਜੇ ਲਾਈਏ ਇਹਨੂੰ,
ਇਹਦੀ ਐਟਮਾਂ ਬੜੀਆਂ ਨਿਕਲਦੀਆਂ।
ਹਾਂ 20 ਕਿਲੋ ਆ ਇਹ।
ਨਹੀਂ, ਐਟਮਾਂ ਬਹੁਤ ਨਿਕਲਦੀਆਂ।
ਅੱਛਾ, ਇੱਕ ਇਹ ਚੋਂ ਗੱਤਾ ਨਿਕਲ ਆਉਣਾ, ਲਫਾਫਾ ਨਿਕਲ ਆਉਣਾ,
ਗੱਤਾ ਆਇਆ, ਪਲਾਸਟਿਕ ਨਿਕਲ ਆਇਆ, ਲੋਹਾ ਵੀ ਨਿਕਲਦਾ ਮਾੜਾ ਮੋਟਾ।
ਅੱਛਾ ਮਾੜਾ ਮੋਟਾ ਲੋਹਾ ਵੀ ਨਿਕਲ ਆਉਂਦਾ।
ਜਾਂ ਜੇ ਪੁਰਜੇ ਲੋਕਾਂ ਦੇ ਡਿੱਗ ਡੁੱਗ ਪੈਂਦੇ ਆ ਸਕੂਟਰਾਂ ਦੇ, ਉਹ ਵੀ ਤੁਰੀ ਜਾਈਏ ਹੌਲੀ ਹੌਲੀ ਆ।
ਹਾਂ, ਨਟ ਨੁੱਟ ਜੇ ਇਕੱਠੇ ਕਰ ਲੈਣਾ।
ਹਾਂ,
ਠੀਕ ਹੈ ਬਾਪੂ, ਚੱਲ ਐਂ ਕਰ, ਤੂੰ 500 ਰੁਪਈਆ ਰੱਖ ਲਾ ਸਾਰੇ ਸਮਾਨ ਦਾ। ਲੈ ਠੀਕ ਹੈ, ਇਹ ਸਮਾਨ ਸਾਡਾ ਹੋ ਗਿਆ ਹੁਣ।
ਤੁਸੀਂ ਕੱਲ੍ਹ ਆਉਣਾ? ਕੱਲ੍ਹ
ਨਹੀਂ ਨਹੀਂ, ਅੱਜ ਹੀ
ਅੱਗੇ ਕੱਪੜੇ ਕੁਪੜੇ ਸਾਰੇ ਤੇਰੇ ਜਾਣੇ ਆ।
ਇਹ ਸਭ ਕੱਪੜੇ ਲੀੜੇ ਆਪਾਂ ਲੈਣੇ ਨਾਲ ਹੀ। ਬਾਪੂ ਗੱਲ ਕਿਉਂ ਹਰ ਤਾਂ ਕੁਲਦੀਪ ਸਿਆਂ, ਫਿਕਰ ਕਿਉਂ ਕਰਦਾ ਤੂੰ? ਤੇਰੀ ਅੱਖ ਵੀ ਠੀਕ ਹੋ ਜੂ, ਡਾਕਟਰ ਨੂੰ ਦਿਖਾਵਾਂਗੇ ਅੱਖ। ਵਾਹਿਗੁਰੂ ਮਿਹਰ ਕਰੇ। ਆ ਡਾਕਟਰ ਨਹੀਂ ਇੱਥੇ ਆਪਣੇ ਡਾਕਟਰ ਰਮੇਸ਼ ਹਸਪਤਾਲ ਅੱਖਾਂ ਵਾਲਾ, ਜੋਧਾ ਮਨਸੂਰਾਂ ਵਾਲਾ,
ਨਹੀਂ, ਉਹ ਮੈਂ ਡਾਕਟਰ ਧਿਆਨ ਕੋਲ ਬਣਵਾਈਆਂ ਸੀਗੀਆਂ।
ਹਾਂ ਉਹਦੇ ਕੋਲ ਚੱਲ ਪੜਾਂਗੇ।
ਨਹੀਂ, ਹੋ ਗਿਆ 11 ਸਾਲ ਤੇ ਹੁਣ ਖਤਮ ਹੋਈ ਐਨ।
ਅੱਛਾ, ਉਹਨੇ ਐਨਕ ਨਹੀਂ ਲਵਾਈ ਤੇਰੇ? ਅੱਖ ਚੋਂ ਪਾਣੀ ਡਿੱਗੀ ਜਾਂਦਾ ਲਗਾਤਾਰ ਹੀ।
ਉਹ ਸੱਚੋਂ
ਕੁਲਦੀਪ ਸਿੰਘ ਬਹੁਤ ਕੰਮ ਕਰ ਲਿਆ ਯਾਰ ਬਾਈ, ਹੁਣ ਚੱਲੀਏ ਹੁਣ ਬਸ। ਮੁੰਡੇ ਦਾ ਕੀ ਨਾਂ ਤੇਰੇ ਦਾ?
ਉਹਦਾ ਨਾਂ ਹੈਗਾ ਪ੍ਰੀਤਮ ਸਿੰਘ।
ਪ੍ਰੀਤਮ ਸਿੰਘ।
ਪ੍ਰੀਤਮ ਸਿਆਂ, ਅਸੀਂ ਬਾਪੂ ਨੂੰ ਲੈ ਚੱਲੇ ਨਾਲ ਸੁਪਨਿਆਂ ਦੇ ਘਰ। ਤੇ ਭਰਾਵਾ, ਜੇ ਤੇਰਾ ਪਿਆਰ ਹੈ ਮਾੜਾ ਮੋਟਾ ਆਪਦੇ ਪਿਓ ਨਾਲ, ਤੇ ਸਾਡਾ ਨੰਬਰ ਬਾਈ ਨੋਟ ਕਰ ਲਾ, 97803 00071, 82848 ਤੇ 00071। ਇਹ ਨੰਬਰ ਤੇ ਫੋਨ ਕਰਕੇ ਆ ਕੇ ਬਾਪੂ ਨੂੰ ਮਿਲ ਲਈਂ ਬਾਈ। ਤੇ ਜਾਂ ਕੋਈ ਹੋਰ ਰਿਸ਼ਤੇਦਾਰ ਭੈਣ ਭਰਾ ਵੀ ਇਸ ਵੀਡੀਓ ਨੂੰ ਦੇਖਦਾ ਤੇ ਉਹ ਵੀ ਬਾਪੂ ਨੂੰ, ਕੁਲਦੀਪ ਸਿੰਘ ਨੂੰ ਜੇ ਕੋਈ ਮਿਲਣਾ ਚਾਹੁੰਦਾ, ਤੇ ਸਰਦਾਰ ਕੁਲਦੀਪ ਸਿੰਘ ਹੁਣ ਸੁਪਨਿਆਂ ਦੇ ਘਰ ਦੇ ਮੈਂਬਰ ਬਣਨ ਜਾ ਰਹੇ ਨੇ ਅੱਜ ਤੋਂ। ਤੇ ਬਾਪੂ ਦਾ ਪਿੰਡ ਰਾਮਪੁਰਾ, ਜਿਹੜਾ ਪਹਿਲਾਂ ਪੰਜਾਬ 'ਚ ਹੁੰਦਾ ਸੀ, ਹੁਣ ਹਰਿਆਣੇ 'ਚ ਆ, ਜ਼ਿਲ੍ਹਾ ਅੰਬਾਲਾ ਵਾ। ਉੱਥੇ ਹੀ ਬਾਪੂ ਜੰਮਿਆ ਪਲਿਆ। ਫਿਰ ਉਸ ਤੋਂ ਬਾਅਦ 7-8 ਸਾਲ ਦਾ ਹੋ ਗਿਆ ਜਦੋਂ ਬਾਪੂ, ਉਦੋਂ ਬਾਪੂ ਨੂੰ ਨਾਨਕੀ ਛੱਡਤਾ ਇਹਦੇ ਹੁਸ਼ਿਆਰਪੁਰ। ਹੁਸ਼ਿਆਰਪੁਰ ਬਾਪੂ ਪੰਜ ਕਲਾਸਾਂ ਤੱਕ ਪੜ੍ਹਿਆ ਕੁਲਦੀਪ ਸਿੰਘ। ਉਸ ਤੋਂ ਬਾਅਦ ਸਾਰੀ ਉਮਰ ਕੰਮ ਹੀ ਕੀਤਾ, ਨਟ ਬੋਲਟਾਂ ਦਾ, ਲੋਹੇ ਦਾ ਕੰਮ ਕਰਿਆ ਬਾਪੂ ਨੇ। ਵਿਆਹ ਹੋਇਆ, ਬੱਚੇ ਹੋ ਗਏ, ਬੇਟੀ ਵੀ ਹੈ, ਇੱਕ ਬੇਟਾ ਵੀ ਹੈ, ਦੋਨੋਂ ਵਿਆਹੇ ਹੋਏ ਆ। ਬਾਪੂ ਨੂੰ 5 ਸਾਲ ਹੋ ਗਏ ਇੱਥੇ ਫੁੱਟਪਾਥ ਤੇ ਪਏ ਨੂੰ। ਲੁਧਿਆਣੇ ਖੜੇ ਆ ਜੀ ਅਸੀਂ ਵਿਸ਼ਵਕਰਮਾ ਚੌਂਕ 'ਚ। ਆਹ ਲੁਧਿਆਣੇ ਵਿਸ਼ਵਕਰਮਾ ਚੌਂਕ ਦੇ ਵਿੱਚ ਦਿੱਲੀ ਰੋਡ ਤੇ, ਇਹ ਨੈਸ਼ਨਲ ਹਾਈਵੇ ਆ ਜਿੱਥੇ ਅਸੀਂ ਖੜੇ ਆ। ਨੈਸ਼ਨਲ ਦਾ ਵੀ ਇੰਟਰਨੈਸ਼ਨਲ ਹਾਈਵੇ ਆ, ਪਾਕਿਸਤਾਨ ਨੂੰ ਜਾਂਦਾ ਇਹ ਰੋਡ। ਤੇ ਉਹਦੇ ਉੱਤੇ ਇਹ ਬਾਪੂ ਪਿਛਲੇ 5 ਸਾਲਾਂ ਤੋਂ ਆ। ਬਾਈ ਦੱਸਦਾ ਦੁਕਾਨ ਵਾਲਾ, ਕਿੱਧਰ ਗਿਆ ਬਾਈ ਦੁਕਾਨ ਵਾਲਾ? ਬਾਈ ਆਈਂ ਮਾੜਾ ਜਿਹਾ ਇੱਕ ਮਿੰਟ। ਆ ਬਾਈ ਇੱਥੇ ਫੱਟਾ ਰੱਖ ਕੇ, ਨਟ ਚਾਬੀਆਂ ਰੱਖ ਕੇ ਆ ਮੋਟਰਸਾਈਕਲ ਸਕੂਟਰ ਬਾਈ ਠੀਕ ਕਰਦਾ, ਪੈਂਚਰ ਲਾਉਂਦਾ। ਬਾਈ, 5 ਸਾਲਾਂ ਤੋਂ ਤੇਰੀ ਦੁਕਾਨ ਤੇ ਕੋਲੇ ਹੀ ਪੈਂਦਾ ਇਹ?
ਹਾਂ, ਇੱਥੇ ਪੈਂਦਾ ਜੀ।
ਇੱਥੇ ਸੌਂਦਾ। ਸਵੇਰੇ ਉੱਠ ਕੇ ਕਬਾੜ ਇਕੱਠਾ ਕਰਕੇ ਗੱਤੇ ਗੁੱਤੇ ਉੱਥੇ ਉੱਥੇ ਘੰਟਾ ਘਰ ਲੈ ਕੇ ਜਾਂਦਾ।
ਛਾਣ ਕੇ ਲੈ ਜਾਂਦਾ ਸਾਰਾ।
ਇੱਥੋਂ ਘੰਟਾ ਘਰ ਹੋਊਗਾ ਹੀ 3 ਕਿਲੋਮੀਟਰ।
ਹੈਗਾ, 3-4 ਕਿਲੋਮੀਟਰ ਹੈਗਾ।
3-4 ਕਿਲੋਮੀਟਰ ਤੁਰ ਕੇ ਪੈਦਲ ਸਿਰ ਤੇ ਰੱਖ ਕੇ ਲੈ ਕੇ ਜਾਂਦਾ ਤੇ ਉੱਥੋਂ ਵਾਪਸ ਆਉਂਦਾ, ਉਹੀ ਚਾਰ ਪੈਸਿਆਂ ਨਾਲ ਰੋਟੀ ਖਾਂਦਾ। ਆ ਸਿਰ ਦੇ ਉੱਤੇ ਰੰਗ ਬਰੰਗੀ, ਮੰਨ ਲਓ ਜਿਵੇਂ ਤਿਰੰਗੇ ਵਾਲੀ ਚੁੰਨੀ ਬੰਨ੍ਹੀ ਆ ਬਾਪੂ ਨੇ।
ਕੱਲ੍ਹ ਮੈਂ ਗੁਰਦੁਆਰੇ ਮੱਥਾ ਟੇਕਣ ਗਿਆ ਸੀ ਗੁਰਦੁਆਰੇ।
ਹਾਂ, ਤੇ ਇਹਦੇ ਲੜ ਕੁਛ ਚੰਦ ਕਿਸੇ ਬਣਾਉਣ ਵਾਲੇ ਨੇ ਤਾਂ ਚਾਰ ਛਿੱਲੜ ਬਣਾਏ ਸੀ ਕਾਗਜ਼ ਦੇ, ਅਸੀਂ ਉਹਨੂੰ ਲਕਸ਼ਮੀ ਕਹਿ ਕੇ ਪੂਜਣਾ ਸ਼ੁਰੂ ਕਰਤਾ।
ਸਵੇਰੇ ਸਵੇਰੇ।
ਅੱਜ ਤਾਂ ਇਹ ਹਾਲਾਤ ਆ, ਉਹੀ ਰੱਬ ਬਣ ਗਈ। ਉਹ ਮਾਇਆ ਹੀ, ਉਹ ਕਾਗਜ਼ ਹੀ, ਉਹ ਠੇਲੇ, ਉਹ ਸਿੱਕਿਆਂ ਤੋਂ ਲੈ ਕੇ ਅਸ਼ਰਫੀਆਂ, ਹੀਰਿਆਂ, ਜਵਾਹਰਾਤਾਂ ਤੋਂ ਅੱਜ ਕਾਗਜ਼, ਉਹ ਵੀ ਇੱਕ ਕਾਗਜ਼ ਆ ਜਿਹਨੂੰ ਬਾਪੂ ਇੱਥੋਂ ਇਕੱਠਾ ਕਰਦਾ, ਤੁਹਾਡਾ ਸਿੱਟਿਆ ਹੋਇਆ ਗੱਤੇ ਕਾਗਜ਼, ਤੇ ਉਹ ਕਾਗਜ਼ ਉੱਥੇ ਦੇ ਕੇ ਉਹਦੇ ਬਦਲੇ ਇੱਕ ਉਹ ਕਾਗਜ਼ ਮਿਲਦਾ ਬਾਪੂ ਨੂੰ ਜਿਹਦੇ ਪਿੱਛੇ ਦੁਨੀਆ ਪਾਗਲ ਹੋਈ ਫਿਰ। ਉਹ ਕਾਗਜ਼ ਜਿਹਦੇ ਪਿੱਛੇ ਇੱਕ ਦੂਜੇ ਨੂੰ ਭਰਾ ਭਰਾ ਨੂੰ ਮਾਰ ਰਿਹਾ। ਪਰ ਦੁੱਖ ਸਰਦਾਰ ਕੁਲਦੀਪ ਸਿੰਘ ਵਰਗੇ ਉਹਨਾਂ ਲੋਕਾਂ ਦਾ, ਪੁੱਤ ਆਪਣਾ ਐਡਰੈਸ ਵੀ ਨਹੀਂ ਦੱਸ ਰਿਹਾ ਵੀ ਮੈਂ ਕਿੱਥੇ ਰਹਿਣਾ।
ਤੁਹਾਨੂੰ ਦੱਸਿਆ ਤਾਂ ਮੈਂ ਇੱਥੇ ਹੀ ਹੁੰਦਾ।
ਬਾਪੂ ਦਾ ਐਡਰੈਸ ਆਹੀ ਆ, ਇਹ ਪੁੱਤ ਨੂੰ ਵੀ ਪਤਾ, ਬਾਕੀ ਰਿਸ਼ਤੇਦਾਰਾਂ ਨੂੰ ਵੀ ਪਤਾ, ਪਰ ਬਾਪੂ ਨੂੰ ਨਹੀਂ ਪਤਾ ਵੀ ਮੇਰਾ ਪੁੱਤ ਕਿੱਥੇ ਰਹਿੰਦਾ। ਬਾਪੂ ਕਹਿੰਦਾ ਕੋਈ ਥੋੜੇ ਚੰਗੇ ਅਮੀਰ ਘਰੇ ਵਿਆਹਿਆ ਗਿਆ ਸੀ, ਉਹ ਸਹੁਰੇ ਤਕੜੇ ਆ, ਅਮੀਰ ਆ, ਰੇਲਵੇ 'ਚ ਆ। ਹੋ ਸਕਦਾ ਉਹ ਵੀਰ ਇੱਥੇ ਲੋਕਲ ਹੀ ਕਿਤੇ ਲੁਧਿਆਣੇ 'ਚ ਰਹਿੰਦਾ ਹੋਵੇ। ਪਰ ਸਾਡੀ ਬੇਨਤੀ ਆ ਯਾਰ, ਜਿਨ੍ਹਾਂ ਦੇ ਪਿਓ ਐ ਰੁਲਦੇ ਆ ਸੜਕਾਂ ਤੇ, ਉਹ ਕਾਹਦੇ, ਉਹਨਾਂ ਦੇ ਕਾਹਦੀ ਟੌਰ ਆ? ਬਾਪੂ ਕਹਿੰਦਾ ਸ਼ੌਂਕੀ ਆ ਬਾਹਲਾ। ਬਾਪੂ ਕਹਿੰਦਾ ਉਹ ਥੋੜਾ ਜਿਹਾ ਐਸ਼ੀ ਪੱਠਾ ਵਾ, ਪਰ ਕਾਹਦੀ ਐਸ਼ ਆ ਬਾਈ, ਤੇਰਾ ਪਿਓ ਸੜਕ ਤੇ ਪਿਆ ਬਾਈ। ਸਰਦਾਰ ਕੁਲਦੀਪ ਸਿੰਘ ਵਰਗੇ ਜਿਨ੍ਹਾਂ ਨੇ ਸਾਰੀ ਉਮਰ ਕੰਮ ਕੀਤਾ ਯਾਰ ਬਾਈ ਆਪਣੀ ਔਲਾਦ ਖਾਤਰ, ਇਹਨਾਂ ਦੇ ਬਾਪ ਸਰਦਾਰ ਰਾਮ ਸਿੰਘ ਨੇ ਪੰਜਾਬ ਜਾਂ ਇਹ ਦੇਸ਼ ਦੀ ਗੱਲ ਕਰੀਏ, ਭਾਰਤ, ਉਹ ਦੇਸ਼ ਨੂੰ ਦੇਸ਼ ਬਣਾਉਣ ਵਾਸਤੇ ਸਾਡੇ ਬਜ਼ੁਰਗਾਂ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ ਯਾਰ। ਅੱਜ ਉਹਨਾਂ ਦੀ ਔਲਾਦ ਖੁਦ ਬੁਢਾਪੇ 'ਚ ਜਾ ਕੇ ਇਸ ਹਾਲਾਤ 'ਚ ਰਹਿ ਰਹੀ ਹੈ ਫੁੱਟਪਾਥ ਤੇ ਬਾਈ। ਸ਼ਰਮ ਹੋਣੀ ਚਾਹੀਦੀ ਆ। ਆਹ ਹੁਣ ਪੂਰਾ ਧੂਤਕੜਾ ਪੈਂਦਾ, ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਝੂਠ ਤੂਫਾਨ ਵੱਡੇ ਤੋਂ ਵੱਡਾ, ਇੱਕ ਦੂਸਰੇ ਤੇ ਦੂਸ਼ਣਬਾਜ਼ੀ ਗੰਦੀ ਤੋਂ ਗੰਦੀ, ਪਰ ਗਰਾਊਂਡ ਰਿਐਲਿਟੀ ਕੀ ਹੈ ਯਾਰ ਬਾਈ? ਆ ਪਏ ਨੇ ਕੁਲਦੀਪ ਸਿੰਘ ਹੋਣੀ।
ਚਾਹੇ ਮੀਂਹ ਆਉਂਦਾ ਰਿਹਾ, ਕੁਛ ਵੀ ਆ, ਮੀਂਹ ਦੀ ਬੈਨ ਦਾ।
ਮੀਂਹ 'ਚ ਵੀ ਇੱਥੇ ਹੀ?
ਮੀਂਹ 'ਚ ਵੀ ਇੱਥੇ ਹੀ, ਮੀਂਹ 'ਚ ਵੀ ਇੱਥੇ ਹੀ। ਤਰਪਾਲ ਜੀ ਲੈ ਲੈਣੀ ਨੇ ਉੱਪਰ, ਤਰਪਾਲ ਲੈ ਕੇ ਪੈ ਜਾਣਾ।
ਇੰਨਾ ਨਾ ਪਾਣੀ ਖੜ ਜਾਂਦਾ ਜੀ, ਇੱਥੇ ਵਿੱਚ ਪਾਣੀ ਦੇ ਵਿੱਚ ਸੌਣਾ ਪੈਂਦਾ।
ਵਾਹਿਗੁਰੂ।
ਉੱਦਣ ਗਿਰ ਗਿਆ ਇੱਥੋਂ, ਆਂਦਾ ਸੀ, ਦਿਖਿਆ ਨਹੀਂ ਕੁਛ, ਜੈਕ ਦੇ ਉੱਤੇ ਡਿੱਗ ਗਿਆ, ਖੂਨੋ ਖੂਨ ਹੋ ਗਿਆ ਸਾਰਾ ਹੀ, ਸੱਟ ਲੱਗ ਗਈ, ਸਾਰਾ ਸਿਰ ਫਟਿਆ।
ਸੱਟ ਲੱਗ ਗਈ, ਲੱਗ ਗਈ। ਪੈਟਰੋਲ ਪੰਪ ਦੇ ਨਾਲ ਨਾਲ ਐਮਰਜੈਂਸੀ ਇੱਥੇ ਹੁੰਦਾ, ਫਸਟ ਏਡ ਬਾਕਸ ਲਾ ਕੇ ਪੱਟੀ ਪੁੱਟੀ ਕੀਤੀ।
ਮੇਰਾ ਐਮਰਜੈਂਸੀ ਹੈਗਾ, ਫਿਰ ਇਹਨੂੰ ਲਾ ਲਾ ਕੇ ਪੱਟੀਆਂ ਪੁੱਟੀਆਂ।
ਆ ਇੱਥੇ ਫਾਇਰ ਬ੍ਰਿਗੇਡ ਵਾਲਿਆਂ ਦਾ ਵੀ ਦਫ਼ਤਰ ਉਹ ਅੱਗੇ ਆ ਨਾ।
ਹਾਂਜੀ, ਅੱਗੇ ਆ, ਅੱਗੇ ਆ ਜੀ, ਹਾਂਜੀ।
ਬਾਪੂ ਜਮਾਂ ਹੀ ਦਿਖਣੋਂ ਹਟ ਜਾਂਦਾ ਸੱਚੀ?
ਰਾਤ ਨੂੰ 5 ਵਜੇ ਤੋਂ ਬਾਅਦ ਦਿਖਣਾ ਬੰਦ।
ਮੈਂ ਝੂਠ ਥੋੜ੍ਹਾ ਬੋਲਣਾ, ਮੈਨੂੰ ਕੀ ਝੂਠ ਬੋਲਣ ਲੋੜ ਆ?
ਰਾਤ ਨੂੰ ਦਿਖਣੋਂ ਹਟ ਜਾਂਦਾ।
ਜਮਾਂ ਹੀ ਨਹੀਂ ਦਿਖਦਾ ਹੈ।
ਮੈਂ ਜ਼ਿੰਦਗੀ ਜਿਹੜਾ ਕੰਮ ਕਰਨਾ ਸਹੀ ਕਰਨਾ, ਕੋਈ ਝੂਠ ਨਹੀਂ ਬੋਲਣਾ। ਜੋ
ਜਿਵੇਂ ਹੁਣ ਘੰਟੇ ਤੱਕ ਜਦੋਂ ਸੂਰਜ ਛਿਪ ਜਾਊਗਾ, ਜਦੀ ਦਿਖਣਾ ਬੰਦ ਹੈ।
ਬੋਲ ਦੇ। ਜਦੋਂ ਮੈਂ ਢਾਬਾ ਲੈਣ ਦੇ ਕੰਮ ਕੀਤਾ, ਗਾਜ਼ੀਆਬਾਦ ਕੀਤਾ, ਨੋਇਡਾ ਕੀਤਾ, ਕਰਨਾਟਕਾ ਕੀਤਾ, ਬੜੇ ਬੜੇ ਸ਼ਹਿਰਾਂ 'ਚ ਗਿਆ ਮੈਂ।
ਢਾਬਾ ਲਾਈਨ 'ਚ ਤੰਦੂਰ ਤੇ ਕੰਮ ਕਰਦਾ ਸੀ, ਕੀ ਕਰਦਾ ਸੀ?
ਹਾਂ।
ਵੇਟਰਿੰਗ ਦਾ ਕੀ ਕਰਦਾ ਸੀ?
ਇੱਥੇ ਲੁਧਿਆਣੇ 'ਚ ਵੀ ਬਣਾਏ, ਪੋਰਟ ਕਲੇਜੀ, ਮੁਰਗਾ, ਚਿਕਨ, ਜੋ ਵੀ ਕਹਿੰਦੇ ਸੀ ਮਾਲਕ।
ਅੱਛਾ, ਪੂਰਾ ਕਾਰੀਗਰ ਸੀ।
ਉਹਦਾ ਖਾਡੀ ਸੀ ਮੈਂ। ਤੇ ਹੌਲੀ ਹੌਲੀ ਜਿਹੜੀ ਘਟਦੀ ਗਈ, ਜਿਹੜੀ ਉਮਰ ਵੱਧਦੀ ਗਈ, ਉਹ ਵੀ ਘਟਦੀ ਗਈ।
ਹੂੰ।
ਦੇਖੋ, ਬਾਪੂ ਕਹਿੰਦਾ ਮੈਂ ਜਦੋਂ ਕਾਰੀਗਰ ਸੀ ਪੂਰਾ ਵਧੀਆ, ਤਾਂ ਕੰਮ ਵੀ ਕੌਣ ਦਿੰਦਾ ਫਿਰ ਉਹਨੂੰ, ਕੌਣ ਰੱਖਦਾ ਆਪਦੇ ਕੋਲੇ, ਉਹਨੂੰ ਤਨਖਾਹ ਕੌਣ ਦਿੰਦਾ?
ਸਬਜ਼ੀ ਵੇਚੀ ਬਾਬੇ ਨੇ, ਅਮਰੂਦ ਵੇਚੇ।
ਅੱਛਾ।
ਅਮਰੂਦਾਂ ਦਾ ਕੰਮ ਕੀਤਾ।
ਬੇਬੇ ਦਾ ਨਹੀਂ ਫਿਰਿਆ, ਜਿਹੜਾ ਵੀ ਦੇਖਿਆ ਲੱਗਾ ਹੀ ਰਿਹਾ।
ਅੱਛਾ, ਲੱਗੇ ਹੀ ਰਿਹਾ।
ਅਮਰੂਦ ਵੇਚੇ।
ਲੋਕਾਂ ਨੂੰ ਕੁਝ ਮਿਲੂਗਾ ਹੀ।
ਬਾਪੂ, ਤੇਰੀ ਘਰ ਵਾਲੀ ਕਿਹੜੇ ਸਾਲ ਚਲੇ ਗਈ ਸੀ? ਮੌਤ ਕਦੋਂ ਹੋ ਗਈ ਸੀ ਉਹਦੀ?
ਨਹੀਂ, ਹੈਗੀ ਆ ਜੇ।
ਮੇਰੇ ਘਰ ਜਿਹੜੀ ਅੱਜ ਆਈ ਆ, ਉਹ ਕੁੜੀ ਆ, ਉਹ
ਹੈ ਤਾਂ ਸਹੀ, ਘਰ ਵਾਲੀ ਹੈਗੀ ਆ ਜੇ।
ਗੱਲ ਸੁਣੋ।
ਮੇਰੇ ਘਰ ਵਾਲੀ ਆ, ਜਿਹੜੀ ਕਿ ਜਿਹੜੀ ਮੇਰੀ ਆਪਣੀ ਘਰ ਵਾਲੀ ਉਹ ਗੁਜ਼ਰ ਗਈ ਸੀ, ਬਾਪੂ ਵੀ ਗੁਜ਼ਰ ਗਿਆ ਸੀ।
ਹੂੰ ਹੂੰ।
ਅੱਛਾ, ਘਰ ਵਾਲੀ ਥੋੜੀ ਗੁਜ਼ਰੀ।
ਉਹ ਮੇਰੀ ਕੁੜੀ ਆ, ਉਹ ਇਹ ਮੇਰੀ ਕੁੜੀ ਆ,
ਬੇਟੀ ਆ ਉਹ ਜਿਹੜੀ ਇੱਥੇ ਆਉਂਦੀ ਆ।
ਅੱਛਾ।
ਇਹ ਕੁੜੀ ਆ ਮੇਰੀ। ਉਹਨਾਂ ਇੱਕ ਵਾਰ ਨਹੀਂ ਕਿਹਾ ਬਾਪੂ ਤੇਰਾ ਕੀ ਹਾਲ ਆ, ਜਿੰਦਾ ਵਾਂ ਕਿ ਮਰਿਆ ਵਾਂ, ਰੋਟੀ ਖਾਧੀ ਆ ਕਿ ਨਹੀਂ ਖਾਧੀ। ਨਾ ਉਹਨਾਂ ਮੈਨੂੰ ਹਫ਼ਤਾ 10 ਦਿਨ ਹੋ ਗਏ ਮੈਨੂੰ ਆਏ ਨੂੰ, ਹਫ਼ਤੇ 10 ਦਿਨ ਆਈ, ਮੈਨੂੰ ਨਹੀਂ ਬੁਲਾਇਆ, ਮੈਂ ਵੀ ਨਹੀਂ ਬੁਲਾਇਆ।
ਅੱਖਾਂ 'ਚੋਂ ਪਾਣੀ ਨਿਰੰਤਰ ਚੱਲੀ ਜਾਂਦਾ ਬਾਪੂ।
ਆਹ ਠੀਕ ਆ, ਜਦ ਮੇਰੀ ਮਾਂ ਮੇਰੇ ਨਾਲ ਸਹੀ ਰਹੀ, ਮੈਨੂੰ ਤਕੜਾ ਕਰ ਗਈ। ਨਾਨੇ ਨੇ ਪੜ੍ਹਾਇਆ ਹੁਸ਼ਿਆਰਪੁਰ ਗੌਰਮੈਂਟ ਕਾਲਜ, ਉਹਨੇ ਪੜ੍ਹਾਇਆ ਮੈਨੂੰ।
ਹੂੰ। ਕੋਈ ਨਾ ਬਾਪੂ ਕੁਲਦੀਪ ਸਿੰਘ, ਵਾਹਿਗੁਰੂ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਤੇਰਾ ਬੁਢਾਪਾ ਜਿਹੜਾ ਉਹ ਚੰਗੇ ਤਰੀਕੇ ਨਾਲ ਗੁਜ਼ਰੇ, ਚੰਗੇ ਮਾਨ ਸਤਿਕਾਰ ਭਰਿਆ ਹੋਵੇ। ਬਸ ਸਾਡੀਆਂ ਤਾਂ ਇੰਨੀਆਂ ਕੁ ਬੇਨਤੀਆਂ ਭੈਣੋ ਤੇ ਭਰਾਵੋ, ਆਪਣੇ ਆਸ-ਪਾਸ ਖਿਆਲ ਰੱਖੋ ਯਾਰ, ਆਪਣਿਆਂ ਦਾ ਖਿਆਲ ਰੱਖੋ, ਆਪਣੇ ਜਿਨ੍ਹਾਂ ਨੇ ਸਾਨੂੰ ਜੰਮਿਆ ਉਹਨਾਂ ਦਾ ਖਿਆਲ ਰੱਖੋ, ਜਾਂ ਜਿਨ੍ਹਾਂ ਨੂੰ ਤੁਸੀਂ ਜੰਮਿਆ ਉਹਨਾਂ ਦਾ ਖਿਆਲ ਰੱਖੋ, ਜਾਂ ਇਸ ਧਰਤੀ ਤੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਆਏ ਹੋਏ ਹਰੇਕ ਮਨੁੱਖ ਦਾ ਧਿਆਨ ਰੱਖੋ। ਇਹ ਤਿੰਨ ਚਾਰ ਚੀਜ਼ਾਂ ਕਿਹਦੇ ਤੇ ਕਿਵੇਂ ਆਪਾਂ ਲਾਗੂ ਕਰਨੀਆਂ, ਇਹ ਸਾਨੂੰ ਦੇਖਣੀਆਂ ਪੈਣੀਆਂ,
ਕੱਲ ਨੂੰ ਆਪਣੇ ਨੂੰ ਵੀ ਇਹੋ ਜਿਹੇ ਦਿਨ ਦੇਖਣੇ ਪੈ ਸਕਦੇ।
ਸਭ ਨੂੰ ਦੇਖਣੇ ਪੈ ਸਕਦੇ ਆ। ਜ਼ਰੂਰੀ ਨਹੀਂ ਅਸੀਂ ਉਹਨਾਂ ਦਾ ਹੀ ਕਰੀਏ ਜਿਨ੍ਹਾਂ ਨੇ ਸਾਡੇ ਲਈ ਕੀਤਾ, ਜ਼ਰੂਰੀ ਨਹੀਂ ਅਸੀਂ ਆਪਣਿਆਂ ਦਾ ਹੀ ਕਰੀਏ ਜਿਨ੍ਹਾਂ ਨੇ ਸਾਨੂੰ ਜੰਮਿਆ ਉਹਨਾਂ ਦੇ ਕਰੀਏ, ਤੇ ਇਹ ਵੀ ਸਾਡੇ ਪਿਓਾਂ ਵਰਗੇ ਨੇ। ਗੱਲ ਸਿਰਫ ਸੋਚਣ ਦੀ ਆ, ਗੱਲ ਸਿਰਫ ਦੇਖਣ ਦੀ ਆ, ਗੱਲ ਸਿਰਫ ਮੰਨਣ ਦੀ ਆ, ਗੱਲ ਸਿਰਫ ਮੰਨਣ ਦੀ ਆ।
ਮੈਂ ਤਾਂ ਖੁਦ ਸਰਦਾਰ ਸੀਗਾ, ਇੰਨੀ ਦਾੜ੍ਹੀ ਸੀ ਮੇਰੀ।
ਅਸੀਂ ਹੂੰ।
ਉਹ ਬਸ ਤੇ ਮਜਬੂਰੀ ਸੀ, ਜਿਹਨੇ ਢਾਬਿਆਂ ਦੇ ਕੰਮ ਕਰਨੇ ਆ। ਉਹ ਮਾਲਕ ਕਹਿੰਦਾ ਯਾਰ ਇਹਦਾ ਕਾਲਾ ਗਾਹਕ ਖਰਾਬ ਹੁੰਦਾ, ਤੇ ਉਹ ਤਾਂ ਕਰਕੇ 6 ਸਾਲ ਉੱਥੇ ਵੀ ਲਾਏ ਢਾਬੇ ਢਾਬੇ ਦੇ ਆ।
ਹੂੰ। ਕਿੱਥੇ?
ਇਹ ਆਪਣਾ ਪਿੰਡ ਨਹੀਂ ਆ ਗੁਰਦੁਆਰਾ ਆਲਮੀ ਸਾਹਿਬ, ਉਹਦੇ ਸਾਹਮਣੇ ਅੱਗੇ ਜਾ ਕੇ ਜਿਹੜੇ ਹੱਥ ਆ ਢਾਬਾ, ਉਹ ਬਿਲਕੁਲ ਫੇਲ ਸੀ।
ਹਾਂ ਹਾਂ।
ਉਹ ਇੱਕ ਦਿਨ ਤੁਰਿਆ ਜਾਵੇ ਤੇ ਉਹ ਜੱਟ ਮੈਨੂੰ ਜਾਣਦਾ ਸੀ, ਮੈਂ ਉਹਨੂੰ ਸਤਿ ਸ੍ਰੀ ਅਕਾਲ ਕਹਿੰਦਾ ਸੀ।
ਹੂੰ
ਤੇ ਮੈਂ ਕਹਾ ਬੈਠਾ ਸਾਹਿਬ ਇਹ ਕੰਮ ਤਾਂ ਕਰੋ, ਕਹਿੰਦਾ ਗਰੀਬ ਆਦਮੀ ਵਿਚਾਰਾ, ਭਈਆ ਇਹਨੂੰ ਜਗ੍ਹਾ ਦੇ ਦਿਓ, ਆਪਣੀ ਰੋਟੀ ਖਾ ਲਊਗਾ।
ਹੂੰ।
ਉਹਨੇ ਉਹਨੂੰ ਜਗ੍ਹਾ ਦੇ ਦਿੱਤੀ। ਅੱਜ ਵੀ ਉਹਨੂੰ 7-10 ਸਾਲ ਹੋ ਗਏ ਉੱਥੇ ਬੈਠੇ ਨੂੰ, ਕਰੋੜਪਤੀ ਬਣ ਗਿਆ ਭਈਆ।
ਹੂੰ। ਕੌਣ? ਅੱਛਾ।
ਉਹ ਹਵਾ ਮੈਂ ਸਵੇਰੇ 5 ਵਜੇ ਉੱਠਦਾ ਸੀ, 5 ਵਜੇ ਉੱਠ ਕੇ ਸਫਾਈ ਕਰਕੇ ਮੰਜੇ ਮੁੰਜੇ ਲਾ ਕੇ ਸਾਰਾ ਕੁਝ ਕਰਕੇ।
ਤੈਨੂੰ ਨਹੀਂ ਦਿੱਤੀ ਜਗ੍ਹਾ?
ਉਹ ਉਹਦੇ ਵਾਸਤੇ ਲਈ ਸੀ ਵੀ ਗਰੀਬ ਆਦਮੀ ਆ, ਬੱਚੇ ਆ ਛੋਟੇ ਛੋਟੇ, ਤੁਸੀਂ ਇਹਨੂੰ ਦੇ ਦਿਓ।
ਹੂੰ
ਉਹਨੇ ਜਗ੍ਹਾ ਦੇ ਦਿੱਤੀ। ਆਏ ਲੱਖਪਤੀ ਬਣੀ ਉਹ ਤਾਂ।
ਹੂੰ। ਚੱਲ ਚੱਲੀਏ ਬਾਪੂ ਫਿਰ। ਇੱਕ ਸਮਾਨ ਦੇ ਪੈਸੇ ਤੈਨੂੰ ਦੇਤੇ ਆ। ਕਹੋ ਬਾਈ ਜੀ ਬਾਪੂ ਜੀ ਨੂੰ,
ਜਾਣਾ
ਇਹ ਕਹਿੰਦੇ ਸਾਡੇ ਨਾਲ ਹੁਣੇ ਹੀ ਚੱਲ।
ਜਾ ਕੇ
ਫਿਰ ਉਹ ਤਾਂ ਤੈਨੂੰ ਕਿਹਾ ਹੀ ਸੀ ਪਰਸੋਂ, ਮਾਤਾ ਜੀ ਆਈ ਤਾਂ ਸੀਗੀ,
ਕਹਿੰਦੇ ਸੋ।
ਵਧੀਆ ਕੇਅਰ ਸੈਂਟਰ ਚ ਰਹੋਗੇ ਤੁਸੀਂ।
ਆਂਟੀ ਆਏ ਤਾਂ ਸੀਗੇ ਤੈਨੂੰ।
ਹਾਂ,
ਉਹ ਆਂਟੀ ਮੇਰੇ ਰਿਸ਼ਤੇਦਾਰੀ ਹੈ, ਜਿਹੜੇ ਆਪਾਂ ਆਏ ਸੀ ਨਾ ਜਿਵੇਂ।
ਜਿਨ੍ਹਾਂ ਨੇ ਵੀਡੀਓ ਭੇਜੀ ਸਾਨੂੰ।
ਹਾਂਜੀ ਹਾਂਜੀ, ਉਹ ਰਿਸ਼ਤੇਦਾਰ ਆਈ, ਉਹ ਇਹਨੂੰ ਇੱਥੇ ਚਾਹ ਪਾਣੀ ਦੇ ਗਏ ਸੀਗੇ ਨਾਲ, ਫਿਰ ਇਹਨੂੰ 300 ਰੁਪਇਆ ਵੀ ਦੇ ਗਏ ਸੀ ਚਾਹ ਵਾਸਤੇ, ਇਹਨੂੰ ਚਾਹ ਪਿਲਾਈ ਉਸੇ ਟਾਈਮ।
ਹਾਂ ਹਾਂ। ਹੂੰ।
ਦੀਪ ਸ਼ਰਮਾ।
ਦੀਪ ਸ਼ਰਮਾ ਗੱਲ ਕਰਾ ਦੋ। ਠੀਕ ਆ ਜੀ।
ਇਹ ਕਹਿੰਦਾ ਸੀ ਮੈਂ ਜਾਊਂਗਾ ਉਸੇ ਟਾਈਮ। ਹਾਂਜੀ।
ਚਲ ਆ ਬਾਪੂ, ਉਧਰ ਨੂੰ ਕਰਦੇ ਆ ਗੱਲ ਆਪਾਂ। ਆਜੋ ਆਜੋ ਵੀਰ ਜੀ, ਤੁਸੀਂ ਵੀ ਮਾੜਾ ਜਿਹਾ। ਚੱਲ ਬਾਪੂ ਕੁਲਦੀਪ ਸਿੰਘ, ਇਧਰ ਨੂੰ ਬਾਪੂ, ਖੁੱਲੇ ਥਾਂ ਤੇ ਆ ਜਾ, ਖੁੱਲੇ ਥਾਂ ਤੇ। ਦੇਖੋ ਬਾਪੂ ਦੇ ਪੈਰਾਂ ਦੀ ਕੀ ਹਾਲਤ ਹੈ ਜੀ। ਇੱਧਰ ਬਾਪੂ ਜੀ, ਇੱਧਰ। ਇਹਨਾਂ 76 ਸਾਲ ਦੇ ਹੋ ਚੁੱਕੇ ਪੈਰਾਂ ਦੀ ਕੀ ਹਾਲਤ ਹੈ। ਚਲੋ 5 ਸਾਲ ਛੋਟ ਉਮਰ 'ਚ ਬੱਚਾ ਸੀ ਬਾਪੂ, 70 ਸਾਲ ਹੋ ਗਏ ਇਹਨਾਂ ਪੈਰਾਂ ਨੂੰ। ਪਤਾ ਨਹੀਂ ਕਿੰਨੇ ਜੋੜੇ, ਕਿੰਨੇ ਚੱਪਲਾਂ ਦੇ, ਕਿੰਨੇ ਬੂਟਾਂ ਦੇ ਇਹਨਾਂ ਪੈਰਾਂ ਥਾਣੀ ਨਿਕਲ ਗਏ ਤੇ ਕਿੰਨੇ ਕਿਲੋਮੀਟਰਾਂ ਦਾ ਸਫ਼ਰ।
ਦੇਖੋ ਕੁਆਰੀ ਕਿੰਨੇ ਆਈਆਂ, ਲੋਕਾਂ ਨੂੰ ਵੰਡ ਦਿੰਦਾ ਸੀ, ਉਹ ਇਹੀ ਚੰਗੀ ਹੈ।
ਹੈਲੋ, ਹਾਂਜੀ ਭੈਣੇ, ਸਤਿ ਸ੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ, Manukhta di sewa ਤੋਂ। ਭੈਣ ਜੀ ਖੜ ਕੇ ਮਾੜੀ ਜੀ ਗੱਲ ਸੁਣ ਲਓ ਜੀ, ਖੜ ਕੇ। ਜੇ ਬਾਈਕ ਤੇ ਜਾ ਰਹੇ ਹੋ ਕਿਤੇ? ਹਾਂਜੀ ਭੈਣ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ, Manukhta di sewa ਤੋਂ। ਅਸੀਂ ਬਾਪੂ ਜੀ ਨੂੰ ਲੈਣ ਆਏ ਸੀਗੇ ਜੀ, ਕੁਲਦੀਪ ਸਿੰਘ ਜੀ ਨੂੰ, ਜਿਹੜੇ ਇੱਥੇ ਪਏ ਸੀਗੇ ਵਿਸ਼ਵਕਰਮਾ ਚੌਂਕ 'ਚ। ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ ਜੀ। ਤੁਸੀਂ ਸਾਨੂੰ ਵੀਡੀਓ ਪਾਈ ਸੀ ਨਾ। ਹੈਲੋ, ਦੇਖ ਤਾਂ ਕੌਣ। ਅਸੀਂ ਸਰਦਾਰ ਬਾਪੂ ਕੁਲਦੀਪ ਸਿੰਘ ਜੀ ਦੀ ਇਸ ਹਾਲਤ ਨੂੰ ਦੇਖਦੇ ਹਾਂ ਅੱਜ ਅਸੀਂ ਵਿਸ਼ਵਕਰਮਾ ਚੌਂਕ ਪਹੁੰਚੇ ਹਾਂ ਜੀ ਲੁਧਿਆਣੇ। ਆਹ ਬਾਪੂ ਜੀ ਦਾ ਡੀਲੈਕਸ ਬੈੱਡ ਆ ਜੀ, ਇਹ ਬਿਸਤਰਾ ਬਾਪੂ ਦਾ। ਆਹ ਦੇਖੋ, ਆ ਫੱਟਾ ਵਾ ਤੇ ਇਹ ਲੰਬੇ ਫੱਟੇ ਦੇ ਉੱਤੇ ਇਸ ਪੰਜ ਦਾ ਟੇਪਾਂ ਲਾ ਕੇ ਬਾਪੂ ਦਾ ਸਰਾਣਾ ਬਣਾਇਆ ਹੋਇਆ ਵਾ।
ਜਾਇਆ ਬਾਬਾ, 4 ਦਿਨ
ਇਹ
ਜਾ ਜਾ, ਤੇਰੀ ਜ਼ਿੰਦਗੀ
ਲਾਇਆ।
ਕੰਬਲ ਆ।
ਸਾਰੇ ਪਾਸੇ ਫਸੇ।
ਨਹੀਂ ਜਾਇਆ।
ਆਖਿਆ ਨਹੀਂ, ਤੂੰ ਕਿਹਾ ਸੀ ਮੇਰੀ ਜ਼ਿੰਦਗੀ ਬਣ ਜੂਗੀ, ਤੂੰ ਕਿਹਾ ਸੀ ਮੈਂ
ਹਾਂਜੀ ਭੈਣੇ, ਸਤਿ ਸ੍ਰੀ ਅਕਾਲ ਜੀ।
ਉਹ ਕਹਿੰਦੇ ਉਹ
ਜਾਊਂਗਾ।
ਹਾਂਜੀ ਭੈਣ ਜੀ, ਅਸੀਂ ਬਾਪੂ ਨੂੰ ਨਾਲ ਲੈ ਕੇ ਚੱਲੇ ਆਂ ਜੀ।
ਤੂੰ ਜਾ, ਮੈਂ ਚੁੱਪ ਕਰਕੇ ਚਲਾ ਜਾ।
ਇਹਨੂੰ ਕੱਲ ਇਹਨੂੰ ਪਹਿਲਾਂ ਕਰ
ਮੈਂ
ਤੂੰ 15 ਪੈਸੇ ਤੈਨੂੰ ਪੈਸੇ ਦੇ ਦੇ, ਸਭ ਕੁਝ ਦੇ ਦੇ, ਜਾ ਇੰਜੋਏ ਕਰ, ਤੇਰੀ ਜ਼ਿੰਦਗੀ ਬਣ ਜੂਗੀ ਇਹਦੇ ਤੇ।
ਹਾਂਜੀ ਭੈਣ ਜੀ, ਤੇ ਅਸੀਂ ਤੁਹਾਨੂੰ ਦੱਸਣਾ ਸੀਗਾ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ।
नहीं, वो ना एक्चुअली मेरा बेटा वहीं पे काम करता है अनुराग नाम से, जिसने आपको हम देखी लोकेशन ना, उसने देखा कि रोड पे ऐसे हैं, भूखे प्यासे रहते हैं। फिर वो कहता है मम्मी इनको ना वहाँ कहीं करवा दे। मेरे को पता था, मैंने जगह जगह पता किया, फिर मेरे को आपकी सेवा का पता लगा, फिर मैंने आपको बार बार डिस्टर्ब किया।
ਕੋਈ ਗੱਲ ਨਹੀਂ ਭੈਣੇ, ਅਸੀਂ ਬਾਬਾ ਜੀ ਨੂੰ ਲੈ ਕੇ ਚੱਲੇ ਹਾਂ, ਬਾਬਾ ਜੀ ਨਾਲ ਗੱਲ ਕਰ ਲਓ ਮਾੜੀ ਜੀ।
ਇਹ ਆਪ ਕਰ ਲਓ।
ठीक है, ठीक।
ਗੱਲ ਕਰੋ, ਉਹ ਬਾਹਰ ਨਹੀਂ, ਦੂਰ ਨਹੀਂ ਕਿਤੇ।
ਹੈਲੋ।
हेलो अंकल जी, मैं अनुराग की मम्मी बोल रही हूँ, जो आपको रोटी देता था ना लड़का।
ਹਾਂਜੀ।
आप जानो, मिलने आएंगे, कोई बात नहीं, कोई आप अपने बच्चे समझ के हम आपको मिलने आएंगे।
ਇਹ ਆਵਾ ਸਰਦਾਰ ਜੀ ਕਹਿੰਦੇ ਲੈ ਕੇ ਜਾਣਾ ਨਾਲ।
वहाँ जाओ, आप जाओ, फिर जाओ, प्लीज मान लो आप सही रहोगे, वहाँ रहने का ठिकाना
ਹਾਂ, ਸਿਹਤ ਸੁਹਤ ਸੈੱਟ ਹੋ ਜਾਏਗੀ ਸਭ ਕੁਝ।
ਤੇਰਾ ਸਾਰਾ ਕੁਝ ਠੀਕ ਹੋ ਜਾਊਗਾ ਤੇਰਾ।
ਠੀਕ ਹੈ ਜੀ, ਕਹਿੰਦਾ ਆਪ ਠੀਕ ਕਰ ਲੈਣਗੇ, ਕੋਈ ਗੱਲ ਨਹੀਂ।
ਠੀਕ ਹੈ ਬਾਪੂ,
हम आएंगे मिलने आपको वहाँ पे।
ਤੈਨੂੰ ਮਿਲਣ ਆਪੇ ਹੀ ਲੈਣਗੇ, ਤੈਨੂੰ
ਸਰੀਰ ਵਧੀਆ ਬਣੂ,
ਠੀਕ ਹੈ ਭੈਣੇ, ਠੀਕ ਹੈ ਭੈਣੇ।
ਮਿਲਣ
ਰੋਟੀ ਪਾਣੀ ਖਾਣ ਨੂੰ।
ਤੁਹਾਡਾ ਕੀ ਨਾਮ ਭੈਣੇ?
मेरा दीपा शर्मा।
ਦੀਪਾ ਸ਼ਰਮਾ। ਠੀਕ ਹੈ ਭੈਣੇ,
मैं आऊंगी जहाँ पे आप है ना, मेरे को एड्रेस सेंड कर देना व्हाट्सएप पे, मिलने जरूर आऊंगी मैं।
ਓਕੇ ਭੈਣੇ, ਓਕੇ। ਤੇ ਅਸੀਂ ਇਸ ਫੱਟੇ ਤੇ ਸੌਂਦੇ ਬਾਪੂ ਨੂੰ, ਲੋਕਾਂ ਦਾ ਕੂੜਾ ਕਵਾੜਾ ਇਕੱਠਾ ਕਰਕੇ ਰੋਟੀ ਖਾਂਦੇ ਬਾਪੂ ਸਰਦਾਰ ਕੁਲਦੀਪ ਸਿੰਘ ਜੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲ। ਚਲ ਆਓ ਬਾਪੂ ਜੀ, ਤੁਰੇ ਚੱਲ। ਤੇ ਇਸ ਆ ਜਾਓ ਬਾਈ ਜੀ ਸਾਰੇ ਜਾਣੇ, ਆ ਜਾਓ, ਆ ਜਾਓ, ਆ ਜਾਓ ਵੀਰੇ, ਨਾਲ ਆ ਜਾਓ ਤੁਸੀਂ।
ਯਾਰ ਮੈਂ ਜਦੋਂ ਚੱਲਿਆ ਮੈਂ ਫਿਰ।
ਉਹ ਕੋਈ ਗੱਲ ਨਹੀਂ,
ਉਹ ਬਾਬਾ ਡਰਾਈਵਰ ਵੀ ਸਾਰੇ ਡਰਾਈਵਰ
ਜਾ, ਖੁਸ਼ ਹੋ ਕੇ ਜਾ ਬਸ,
ਹੈ ਕਿੱਥੇ ਆ, ਮਿਲ ਆਵਾਂਗੇ
ਸਹੀ ਕਰ ਤੈਨੂੰ।
ਇਹਦੀ ਚਿੰਤਾ ਨਾ
ਆ ਦਿੰਦੇ ਕਾਰਡ ਦਿਓ ਕਾਕਾ ਜੀ ਸਾਰਿਆਂ ਨੂੰ।
ਤੈਨੂੰ ਮਿਲਣ ਆਵਾਂਗੇ, ਜਾ।
ਇੱਥੇ ਵੀ ਇੱਕ ਰਿਸ਼ਤਾ ਬਣ ਜਾਂਦਾ, ਫੁੱਟਪਾਥ ਵੀ ਕਿਸੇ ਦਾ ਘਰ ਬਣ ਜਾਂਦਾ ਬਾਈ, ਕਿਸੇ ਦੀ ਹਵੇਲੀ ਬਣ ਜਾਂਦੀ ਆ, ਕਿਸੇ ਦੀ ਕੋਠੀ ਬਣ ਜਾਂਦੀ ਆ।
ਆਓ, ਗੱਲਾਂ ਬਾਤਾਂ ਮਾਰੋ, ਸਿਹਤ ਕਾਇਮ ਹੋ ਜਾਊ।
ਸੜਕ ਦੇ ਉੱਤੇ ਫੱਟਾ ਲੱਗਿਆ ਵੀ ਕਿਸੇ ਦਾ ਬੈੱਡਰੂਮ ਬਣ ਜਾਂਦਾ। ਸੜਕ ਦੇ ਉੱਤੇ ਫੁੱਟਪਾਥ ਵੀ ਕਿਸੇ ਦਾ ਪਰਸਨਲ ਬੈੱਡਰੂਮ ਬਣ ਜਾਂਦਾ। ਭਰਾਵੋ, ਮਜਬੂਰੀ ਹੈ ਨਾ ਜਿਹੜੀ, ਬੜਾ ਕੁਝ ਕਰਾਉਂਦੀ ਆ। ਜਿਹੜਾ ਪੇਟ ਆ ਨਾ ਸਾਡਾ, ਢਿੱਡ, ਕਹਿੰਦੇ ਪਾਪੀ ਪੇਟ ਕੇ ਲਈ ਕਰ ਰਹੇ ਆ। ਵਾਕਈ ਇਸ ਢਿੱਡ ਦੀ ਜਿਹੜੀ ਭੁੱਖ ਆ, ਉਹ ਮਰਨ ਤੱਕ ਸਾਨੂੰ ਬੜੇ ਪਾਪੜ ਵੇਲਣੇ ਪੈਂਦੇ ਸਨ, ਬੜੇ ਪਾਪੜ ਵੇਲਣੇ ਪੈਂਦੇ, ਆਖਰੀ ਸਾਹ ਤੱਕ ਸੰਘਰਸ਼ ਲੜਨਾ ਪੈਂਦਾ ਇੱਥੇ। ਬਸ ਅਰਦਾਸ ਕਰਿਓ ਬਾਪੂ ਕੁਲਦੀਪ ਸਿੰਘ ਵਾਸਤੇ। ਬਾਪੂ ਜੀ ਬੈਠੋ ਉੱਪਰ ਹੋ ਕੇ, ਵੀ ਬਾਪੂ ਕੁਲਦੀਪ ਸਿੰਘ ਜੀ ਉੱਥੇ ਜਾ ਕੇ ਆਪਣੇ ਜੀਵਨ ਦੇ ਇਸ ਸਫ਼ਰ ਨੂੰ
ਮੈਂ ਥੱਲੇ ਪਾਲਾ ਸਹੀ ਪਾਲਾ।
ਉੱਥੇ ਠਹਿਰ ਜਾ, ਚੱਪਲਾਂ।
ਥੋੜਾ ਆਨੰਦ ਨਾਲ ਮਾਣ ਸਕੇ, ਥੋੜਾ ਖੁਸ਼ੀ ਨਾਲ ਮਾਣ ਸਕੇ, ਤੰਦਰੁਸਤੀ ਨਾਲ ਮਾਣ ਸਕੇ। ਬਸ ਇਹ ਅਰਦਾਸ ਕਰਿਓ। ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਬਾਪੂ ਸਰਜੀਤ ਸਿੰਘ ਜੀ, ਜਿਨ੍ਹਾਂ ਦੇ ਬੁੱਢੇ ਹੱਡਾਂ ਦੇ ਵਿੱਚ ਇੰਨੀ ਜਾਨ ਨਹੀਂ ਬਚੀ ਹੁਣ ਵੀ ਜਿਹੜਾ ਉਹ ਪਿੱਛੇ ਨੂੰ ਹੋ ਜਾ ਬਾਪੂ, ਢੋ ਲਾ ਲਾ ਪਿੱਛੇ, ਉੱਥੇ ਹੋਰ ਲਾ ਲਾ ਢੋ, ਹੋ ਜਾ ਪਿੱਛੇ ਨੂੰ ਹੋ ਜਾ, ਕਰ ਲਾ ਪੈਰ ਉੱਤੇ, ਕੋਈ ਨਾ, ਹੋ ਜਾ ਪਿੱਛੇ ਨੂੰ ਥੋੜਾ ਹੋਰ ਹੋ ਜਾ, ਹੋ ਜਾ।
ਕੋਈ ਗੱਲ ਨਹੀਂ, ਤੁਹਾਨੂੰ ਆਵਾਂਗੇ ਮਿਲਣ ਆਪਾਂ।
ਆਵਾਂਗੇ ਆਵਾਂਗੇ, ਚਿੰਤਾ ਨਾ ਕਰ।
ਬਸ ਅਰਦਾਸ ਕਰਿਓ ਕੁਲਦੀਪ ਸਿੰਘ ਜੀ ਵਾਸਤੇ, ਸਾਡੇ ਵਾਸਤੇ ਵੀ, ਮਹਾਰਾਜ ਸਾਨੂੰ ਸੁਮੱਤ ਬਖਸ਼ਣ, ਅਸੀਂ ਆਪਣੇ ਬਾਪੂ ਦੀ, ਆਪਣੇ ਦਾਦੇ ਦੀ, ਆਪਣੇ ਪਿਓ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ। ਧੰਨਵਾਦ ਉਸ ਭੈਣ ਦਾ, ਅਨੁਰਾਗ ਵੀਰ ਦਾ, ਉਹਨਾਂ ਦੀ ਮੰਮੀ ਦੀਪਾ ਸ਼ਰਮਾ ਦਾ, ਜਿਹੜੇ ਇਹਨਾਂ ਨੂੰ ਮਿਲ ਕੇ ਜਾਂਦੇ ਰਹੇ, ਰੋਟੀ ਦੇ ਕੇ ਜਾਂਦੇ ਰਹੇ। ਧੰਨਵਾਦ ਆ ਬਾਈ ਜਿਹੜਾ ਨਾਲ ਦੀ ਦੁਕਾਨ ਵਾਲਾ ਸੀ, ਜਿਹਦੇ ਕੋਲੇ ਪੈਂਦਾ ਸੀ ਸੜਕ ਤੇ ਬਾਪੂ ਇੰਨੇ ਸਾਲਾਂ ਤੋਂ। ਧੰਨਵਾਦ ਉਸ ਹਰੇਕ ਬੰਦੇ ਦਾ ਜਿਹਨੇ ਵੀ ਬਾਪੂ ਨਾਲ ਕੋਈ ਆਪਣਾ ਰਿਸ਼ਤਾ ਰੱਖਿਆ, ਜਿਹਨੇ ਬਾਪੂ ਨੂੰ ਕਿਸੇ ਟਾਈਮ ਬਾਪੂ ਕਿਹਾ, ਬਾਪੂ ਦੀਆਂ ਉਹ ਬਲਦੀਆਂ ਆਂਦਰਾਂ ਕਿਤੇ ਨਾ ਕਿਤੇ ਸਕੂਨ ਮਿਲਿਆ ਹੋ ਕਿਸੇ ਦੇ ਬਾਪੂ ਕਹਿਣ ਨਾਲ ਬਾਪੂ ਨੂੰ, ਕਿਉਂਕਿ ਆਪਦੇ ਨੇ ਤਾਂ ਬਾਪੂ ਕਹਿਣਾ ਹੀ ਬੰਦ ਕਰਤਾ, ਆਪਦੇ ਨੇ ਤਾਂ ਬਾਪੂ ਨੂੰ ਆਪਣਾ ਐਡਰੈਸ ਵੀ ਨਹੀਂ ਦਿੱਤਾ, ਮੈਂ ਰਹਿਣਾ ਕਿੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹੋ ਜਾ ਉੱਪਰ ਕਰਦੇ, ਬਹਿ ਜਾ ਉੱਪਰ।